ਗੁਰੂ ਨਾਨਕ ਚੌਂਕ ਦੀਆਂ ਸੰਗਤਾਂ ਵਾਸਤੇ ਬੜਾ ਮੰਦਭਾਗਾ ਦਿਹਾੜਾ ਹੈ। ਇਹ ਤੋਂ ਅਚਨਚੇਤ ਬਿਜਲੀ ਦਾ ਸ਼ਾਰਟ ਸਰਕਟ ਹੋਣ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋ ਪਾਵਨ ਸਰੂਪ ਅਤੇ ਪੋਥੀਆਂ ਅਗਨ ਭੇਟ ਹੋ ਗਈਆਂ। ਕਿਉਂਕਿ ਅਸੀਂ ਤੇ ਹੁਣੇ ਸਾਨੂੰ police ਵੱਲੋਂ ਟੈਲੀਫੋਨ ਗਿਆ ਕਿ ਸ਼ੇਖੂਪੁਰ ਕਲੋਨੀ ਵਿੱਚ ਗੁਰੂ ਘਰ ਦੇ ਵਿੱਚ ਅੱਗ ਲੱਗੀ ਹੈ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹ ਸ਼ਬਦ ਗੁਰੂ ਅਵਤਾਰ ਆ, ਇਹਨੂੰ ਨਾ ਗਰਮੀ ਲੱਗਦੀ ਆ ਨਾ ਇਹਨੂੰ ਠੰਡ ਲੱਗਦੀ। ਜਿਹੜਾ ਸਾਡੇ ਅੱਜ ਕੱਲ੍ਹ ਬਹੁਤ ਰਿਵਾਜ ਚੱਲ ਗਿਆ ਕਿ ਜਿੱਥੇ ਸਤਿਗੁਰੂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਸੁੱਖ ਆਸਣ ਆ, ਉੱਥੇ ਏ ਸੀ ਲਾਏ ਹੋਏ ਆ, ਪੱਖੇ ਚੱਲਦੇ ਆ। ਮੈਂ ਸਮਝਦਾ ਇਹ ਮਨ ਘੜਤ ਕਹਾਣੀਆਂ ਅਤੇ ਮਨਾਂ ਦੀਆਂ ਆਪਣੀਆਂ ਵਿਚਾਰਾਂ ਵਾ, ਪਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਲਾਗੇ ਨਾ ਤਾਂ ਪੱਖੇ ਲੱਗਣੇ ਚਾਹੀਦੇ ਆ ਔਰ ਨਾ ਕੋਈ ਏ ਸੀ ਲੱਗਣਾ ਚਾਹੀਦਾ।
KAPURTHALA ਦੇ ਸੁਲਤਾਨਪੁਰ ਲੋਧੀ ਦੇ ਰੋਡ ਤੇ ਸਥਿਤ ਸ਼ੇਖੂਪੁਰ ਕਲੋਨੀ 'ਚ ਸਥਿਤ ਗੁਰਦੁਆਰਾ ਸਾਹਿਬ 'ਚ ਅਚਾਨਕ ਅੱਗ ਲੱਗਣ ਦੀ ਸੂਚਨਾ ਮਿਲੀ ਹੈ, ਜਿਸ ਵਿੱਚ ਲੱਖਾਂ ਰੁਪਏ ਦਾ ਸਮਾਨ ਸੜ ਗਿਆ। ਇਸ ਦੇ ਨਾਲ ਹੀ ਸ੍ਰੀ ਗੁਰੂ ਮਹਾਰਾਜ ਦੇ ਦੋ ਪਾਵਨ ਸਰੂਪਾਂ ਨੂੰ ਵੀ ਨੁਕਸਾਨ ਪਹੁੰਚ ਗਿਆ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ P C R team, city police station ਅਤੇ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਬਚਾਅ ਕਾਰਜ ਚਲਾ ਕੇ ਅੱਗ ਤੇ ਕਾਬੂ ਪਾਇਆ। ਸਥਾਨਕ ਸੰਗਤ ਨੇ ਵੀ ਅੱਗ ਬੁਝਾਉਣ 'ਚ ਮਦਦ ਕੀਤੀ। ਦੱਸਿਆ ਜਾ ਰਿਹਾ ਹੈ ਕਿ ਅੱਗ ਸ਼ਾਰਟ ਸਰਕਟ ਕਾਰਨ ਲੱਗੀ ਹੈ ਤੇ ਡੀਐਸਪੀ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਅਗਨੀਕਾਂਡ ਵਿੱਚ ਕੁਰਬਾਨ ਹੋਏ ਸ੍ਰੀ ਗੁਰੂ ਮਹਾਰਾਜ ਦੇ ਦੋਵੇਂ ਪਾਵਨ ਸਰੂਪ ਪੂਰੇ ਵਿਸ਼ਵਾਸ ਨਾਲ ਸ਼੍ਰੋਮਣੀ ਕਮੇਟੀ ਮੈਂਬਰ ਜਰਨੈਲ ਸਿੰਘ ਡੋਗਰਾਵਾਲਾ ਨੂੰ ਸੌਂਪ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਮੁੱਢਲੀ ਜਾਂਚ ਤੋਂ ਪਤਾ ਲੱਗਾ ਕਿ ਅੱਗ ਸ਼ਾਰਟ ਸਰਕਟ ਕਾਰਨ ਲੱਗੀ ਹੈ, ਜਿਸ ਨੂੰ ਕਾਫੀ ਮੁਸ਼ੱਕਤ ਤੋਂ ਬਾਅਦ ਕਾਬੂ ਕੀਤਾ ਗਿਆ। police ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਸ਼ੇਖੂਪੁਰ ਕਲੋਨੀ ਸਥਿਤ ਗੁਰਦੁਆਰਾ ਸ਼੍ਰੀ ਸਿੰਘ ਸਭਾ ਨਾਨਕ ਚੌਂਕ 'ਚ ਦੁਪਹਿਰ ਸਮੇਂ ਅਚਾਨਕ ਅੱਗ ਲੱਗ ਗਈ, ਜਿਸ ਨਾਲ ਗੁਰਦੁਆਰਾ ਸਾਹਿਬ 'ਚ ਪਿਆ ਲੱਖਾਂ ਰੁਪਏ ਦਾ ਸਮਾਨ ਸੜ ਕੇ ਸਵਾਹ ਹੋ ਗਿਆ। ਇਸ ਦੇ ਨਾਲ ਹੀ ਗੁਰੂ ਮਹਾਰਾਜ ਦੇ ਦੋ ਸਰੂਪ ਵੀ ਅਗਨ ਭੇਟ ਹੋ ਗਏ ਨੇ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੀਸੀਆਰ ਦੀ ਟੀਮ ਮੌਕੇ ਤੇ ਪਹੁੰਚ ਗਈ ਅਤੇ ਸੰਗਤ ਅਤੇ ਮੁੱਖ ਗ੍ਰੰਥੀ ਬਗੀਚਾ ਸਿੰਘ ਨੇ ਥਾਣਾ ਸਿਟੀ police ਅਤੇ ਫਾਇਰ ਬ੍ਰਿਗੇਡ ਦੀ ਟੀਮ ਨੇ ਬਚਾਅ ਕਾਰਜ ਕੀਤਾ ਅਤੇ ਅੱਗ ਤੇ ਕਾਬੂ ਪਾਇਆ ਗਿਆ। ਸੂਚਨਾ ਮਿਲਣ ਤੋਂ ਬਾਅਦ ਧਰਮ ਪ੍ਰਚਾਰ ਕਮੇਟੀ ਦੇ ਮੁੱਖ ਪ੍ਰਚਾਰਕ ਭਾਈ ਹਰਜੀਤ ਸਿੰਘ, ਪ੍ਰਚਾਰਕ ਭਾਈ ਹਰਵਿੰਦਰ ਸਿੰਘ ਅਤੇ ਸ਼੍ਰੋਮਣੀ ਕਮੇਟੀ ਦੇ ਨੁਮਾਇੰਦਿਆਂ ਸਮੇਤ ਸ਼੍ਰੋਮਣੀ ਕਮੇਟੀ ਮੈਂਬਰ ਮੌਕੇ ਤੇ ਪਹੁੰਚੇ ਅਤੇ ਘਟਨਾ ਸੰਬੰਧੀ ਜਾਣਕਾਰੀ ਹਾਸਲ ਕੀਤੀ।
ਜਥੇਦਾਰ, ਜਿਹੜੀ ਇਹ ਘਟਨਾ ਸ਼ੇਖੂਪੁਰ ਗੁਰਦੁਆਰਾ ਸਾਹਿਬ ਵਾਪਰੀ ਹੈ, ਕੀ ਘਟਨਾ ਹੈਗੀ ਹੈ ਤੇ ਕਿੰਨੇ ਕੁ ਵਜੇ ਦਾ ਇਹ ਸਮਾਂ ਸੀ ਜਦੋਂ ਘਟਨਾ ਵਾਪਰੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਕਪੂਰਥਲੇ ਵਾਸੀਆਂ ਵਾਸਤੇ, ਖਾਸ ਕਰਕੇ ਗੁਰੂ ਨਾਨਕ ਚੌਂਕ ਦੀਆਂ ਸੰਗਤਾਂ ਵਾਸਤੇ ਬੜਾ ਮੰਦਭਾਗਾ ਦਿਹਾੜਾ ਹੈ। ਇਹ ਤੋਂ ਅਚਨਚੇਤ ਬਿਜਲੀ ਦਾ ਸ਼ਾਰਟ ਸਰਕਟ ਹੋਣ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋ ਪਾਵਨ ਸਰੂਪ ਅਤੇ ਪੋਥੀਆਂ ਅਗਨ ਭੇਟ ਹੋ ਗਈਆਂ। ਇਹ ਬੜੀ ਦੁਖਦਾਈ, ਮੈਂ ਭਰੇ ਮਨ ਨਾਲ ਇਹ ਖਬਰ ਆਪ ਜੀ ਦੇ ਸਾਹਮਣੇ ਪੇਸ਼ ਕਰ ਰਿਹਾ, ਕਿਉਂਕਿ ਅਸੀਂ ਤੇ ਹੁਣੇ ਸਾਨੂੰ police ਵੱਲੋਂ ਟੈਲੀਫੋਨ ਗਿਆ ਕਿ ਸ਼ੇਖੂਪੁਰ ਕਲੋਨੀ ਵਿੱਚ ਗੁਰੂ ਘਰ ਦੇ ਵਿੱਚ ਅੱਗ ਲੱਗੀ ਹੈ ਅਤੇ ਅਗਨ ਭੇਟ ਹੋ ਗਿਆ ਦੋ ਸਰੂਪ ਅਤੇ ਨਾਲੇ ਹੋਰ ਬਹੁਤ ਵੱਡਾ ਨੁਕਸਾਨ ਹੋਇਆ। ਅਸੀਂ ਉਸੇ ਵੇਲੇ ਆਪਣੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਮੈਂ ਇੱਥੇ ਹਾਜ਼ਰ ਹੋਇਆ ਵਾਂ ਔਰ police ਆਪਣੀ ਕਾਰਵਾਈ 'ਚ ਵੀ ਰੁੱਝੀ ਹੋਈ ਸੀ। ਸਾਡੇ ਆਉਣ ਤੋਂ ਪਹਿਲਾਂ police ਨੇ ਆਪਣੀ ਜੋ ਬਣਦੀ ਕਾਰਵਾਈ ਉਹ ਕੀਤੀ ਆ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਰੀ ਲੁਕਾਈ ਨੂੰ, ਖਾਸ ਕਰਕੇ ਗੁਰਧਾਮਾਂ ਦੀ, ਗੁਰੂ ਘਰਾਂ ਦੀ ਸੇਵਾਦਾਰਾਂ ਨੂੰ, ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹ ਸ਼ਬਦ ਗੁਰੂ ਅਵਤਾਰ ਆ। ਇਹਨੂੰ ਨਾ ਗਰਮੀ ਲੱਗਦੀ ਆ, ਨਾ ਇਹਨੂੰ ਠੰਡ ਲੱਗਦੀ ਆ। ਜਿਹੜਾ ਸਾਡੇ ਅੱਜ ਕੱਲ੍ਹ ਬਹੁਤ ਰਿਵਾਜ ਚੱਲ ਗਿਆ ਕਿ ਜਿੱਥੇ ਸਤਿਗੁਰੂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਸੁੱਖ ਆਸਣ ਆ, ਉੱਥੇ ਏ ਸੀ ਲਾਏ ਹੋਏ ਆ, ਪੱਖੇ ਚੱਲਦੇ ਆ, ਜਦ ਕਿ ਮੈਂ ਸਮਝਦਾ ਇਹ ਮਨ ਘੜਤ ਕਹਾਣੀਆਂ ਅਤੇ ਮਨਾਂ ਦੀਆਂ ਆਪਣੀਆਂ ਵਿਚਾਰਾਂ ਵਾ, ਪਰ ਸਤਿਗੁਰੂ ਸੱਚੇ ਪਾਤਸ਼ਾਹ ਦੇ ਲਾਗੇ ਨਾ ਤਾਂ ਪੱਖੇ ਲੱਗਣੇ ਚਾਹੀਦੇ ਆ ਔਰ ਨਾ ਕੋਈ ਏ ਸੀ ਲੱਗਣਾ ਚਾਹੀਦਾ। ਇਹ ਮੇਰੀ ਸਾਰੀਆਂ ਸੰਗਤਾਂ ਦੇ, ਗੁਰੂ ਘਰਾਂ ਦੇ ਸੇਵਾਦਾਰਾਂ ਦੇ ਚਰਨਾਂ 'ਚ ਇਹ ਬੇਨਤੀ ਆ। ਦੂਸਰੀ ਮੰਦਭਾਗੀ ਇੱਕ ਇਹ ਗੱਲ ਹੋਈ ਕਿ ਜਦੋਂ ਇਹ ਅਗਨ ਭੇਟ ਹੋਏ, ਜਦੋਂ ਇਹ ਸਾਰਾ ਭਾਣਾ ਵਰਤਿਆ, ਉਸ ਟਾਈਮ ਨਾ ਇੱਥੇ ਗ੍ਰੰਥੀ ਹਾਜ਼ਰ ਸੀ, ਨਾ ਕੋਈ ਹੋਰ ਵਿਅਕਤੀ ਹਾਜ਼ਰ ਸੀ, ਜਿਹੜੀ ਕਿ ਬੜੀ ਮੰਦਭਾਗੀ ਗੱਲ ਹੋਈ ਆ ਕਿ ਉਹਨਾਂ ਦੇ ਜਦੋਂ ਕੋਈ ਸ੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ ਕਿ ਹਰ ਗੁਰੂ ਘਰ ਦੇ ਵਿੱਚ ਹਰ ਵੇਲੇ ਇੱਕ ਸੇਵਾਦਾਰ ਹੋਣਾ ਜ਼ਰੂਰੀ ਆ, ਪਰ ਇੱਥੇ ਅੱਜ ਕੋਈ ਵੀ ਹਾਜ਼ਰ ਨਹੀਂ ਪਾਇਆ ਗਿਆ, ਜਿਸ ਕਰਕੇ ਬਹੁਤ ਮੰਦਭਾਗੀ ਘਟਨਾ ਜਿਹੜੀ ਆ ਉਹ ਵਾਪਰੀ ਆ। ਅਸੀਂ ਇਸ ਇਲਾਕੇ ਦੇ ਵੀ ਜਿਹੜੇ ਇਸ ਮੁਹੱਲੇ ਦੇ ਸਾਰੇ ਮਾਰਕੀਟ ਵਾਲੇ ਲੋਕਾਂ ਨੂੰ ਵੀ ਨਾਲ ਮਿਲੇ ਆ, ਉਹਨਾਂ ਨੇ ਵੀ ਦੱਸਿਆ ਵੀ ਅਚਨਚੇਤ ਇਹ ਸਾਰਾ ਭਾਣਾ ਵਰਤਿਆ, ਪਰ ਕਿਸੇ ਦੀ ਸ਼ਰਾਰਤ ਨਹੀਂ ਪਾਈ ਗਈ, ਕਿਸੇ ਦਾ ਕੋਈ ਇਹਦੇ ਵਿੱਚ ਇਹ ਨਹੀਂ ਸਾਬਤ ਹੋ ਸਕਿਆ ਕਿ ਕਿਸੇ ਨੇ ਜਾਣ ਕੇ ਇਹ ਕਾਰਵਾਈ ਕੀਤੀ ਆ। police ਨੇ ਵੀ ਸਾਰੀ, ਸਾਡੇ ਸਤਿਕਾਰਯੋਗ ਇੱਥੇ police ਵਾਲੇ ਅਫਸਰ ਵੀ ਆਏ ਹੋਏ ਆ, ਐਸ ਐਚ ਓ ਸਾਹਿਬ ਆਏ ਆ, ਉਹਨਾਂ ਨੇ ਵੀ ਆ ਕੇ ਪੂਰੀ ਪੜਤਾਲ ਕੀਤੀ ਆ, ਜਿਸ ਤੋਂ ਇਹ ਸਾਬਤ ਹੋਇਆ ਕਿ ਅਚਨਚੇਤ ਇਹ ਭਾਣਾ ਵਰਤਿਆ ਤੇ ਵਰਤਿਆ ਸਿਰਫ ਤੇ ਸਿਰਫ ਸ਼ਾਰਟ ਸਰਕਟ ਕਰਕੇ ਆ, ਬਿਜਲੀ ਦੇ ਸ਼ਾਰਟ ਹੋਣ ਕਰਕੇ ਆ, ਕਿਉਂਕਿ ਜਿਹੜੇ ਛੋਟੇ ਪੱਖੇ ਲਾਏ ਹੋਏ ਆ ਉਹ ਪੱਖੇ ਚੌਵੀ ਘੰਟੇ ਚੱਲੀ ਜਾਂਦੇ ਆ ਔਰ ਚੌਵੀ ਘੰਟੇ ਚੱਲਣ ਦੇ ਨਾਲ ਉਹ ਪੱਖੇ ਜਿਹੜੇ ਆ ਉਹ ਉਹਨਾਂ ਨੂੰ ਗਰਮ ਹੋ ਕੇ ਅੱਗ ਲੱਗ ਜਾਂਦੀ ਆ। ਤੋ ਮੈਂ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ ਇਸ ਇਲਾਕੇ ਦਾ ਸੇਵਾਦਾਰ ਹੋਣ ਦੇ ਨਾਤੇ ਕਿ ਪਹਿਲੀ ਗੱਲ ਤੇ ਪੱਖਿਆਂ ਦੀ ਕੋਈ ਲੋੜ ਨਹੀਂ, ਏਸੀਆਂ ਦੀ ਗੁਰੂ ਘਰ 'ਚ ਕੋਈ ਲੋੜ ਨਹੀਂ, ਪਰ ਜਿੱਥੇ ਅੰਦਰ ਲਾਓ, ਜਿੱਥੇ ਸੰਗਤਾਂ ਨੇ ਬੈਠਣਾ, ਜਿੱਥੇ ਮਹਾਰਾਜ ਦਾ ਸੁੱਖ ਆਸਣ ਆ, ਜਿੱਥੇ ਮਹਾਰਾਜ ਦਾ ਪ੍ਰਕਾਸ਼ ਆ, ਉੱਥੇ ਕਿਰਪਾ ਕਰਕੇ ਨਾ ਪੱਖਾ ਨੇੜੇ ਹੋਵੇ ਨਾ ਏਸੀ ਨੇੜੇ ਹੋਵੇ। ਤੇ ਸੇਵਾਦਾਰਾਂ ਦੀ ਜ਼ਿੰਮੇਵਾਰੀ ਇਹ ਬਣਦੀ ਆ ਕਿ ਜਦੋਂ ਸੰਗਤਾਂ ਉੱਠ ਕੇ ਆਪਣੇ ਚਲੇ ਜਾਂਦੀਆਂ, ਉਸੇ ਟਾਈਮ ਸਾਰੀਆਂ ਲਾਈਟਾਂ ਦਾ ਔਰ ਸਾਰੇ ਪੱਖਿਆਂ ਦਾ ਏਸੀ ਉਸ ਵੇਲੇ ਬੰਦ ਹੋਣੇ ਚਾਹੀਦੇ ਆ। ਤੋ ਅੱਜ ਦੀ ਇਸ ਮੰਦਭਾਗੀ ਘਟਨਾ 'ਤੇ ਮੈਂ ਬੜਾ ਦੁੱਖ ਦਾ ਪ੍ਰਗਟਾਵਾ ਕਰਦਾ ਤੇ ਆ ਸਤਿਗੁਰੂ ਦੇ ਅਗਾੜੀ ਅਰਦਾਸ ਕਰਦਾ ਕਿ ਸਾਰੀ ਸੰਗਤ ਨੂੰ ਇਹ ਮਨ ਮਤ ਸਮਤ ਬਖਸ਼ੋ ਜਿਹੜੇ ਗੁਰੂ ਘਰਾਂ ਦੀ ਸੇਵਾ ਕਰਨ ਵਿੱਚ ਸਫਲ ਰਹਿਣ। ਬਹੁਤ ਬਹੁਤ ਦੁੱਖ ਹੋਇਆ ਇੱਥੇ ਆ ਕੇ। ਵਾਹਿਗੁਰੂ।